ਇਹ ਨਹੀਂ ਕਿ ਜਦੋਂ ਦਾ ਮੱਕਾ ਬਣਿਆ ਉਦੋਂ ਦੇ ਮੁਸਲਮਾਨ ਪੈਦਾ। ਮੁਸਲਮਾਨ ਧਰਮ ਜਿਹੜਾ ਨਾ, ਦਸਮ ਗ੍ਰੰਥ ਦੇ ਵਿੱਚ ਆਉਂਦਾ ਹੈ ਕਿ ਇੱਕ ਭਗਵਾਨ ਕ੍ਰਿਸ਼ਨ ਵੇਲੇ ਵੀ ਮੁਸਲਮਾਨ ਹੁੰਦੇ ਸਨ। ਤਾਂ ਭਗਵਾਨ ਕ੍ਰਿਸ਼ਨ ਨੇ ਜਦੋਂ ਜਰਾਸੰਧ ਦੇ ਨਾਲ ਯੁੱਧ ਕੀਤਾ ਨਾ, ਬਹੁਤ ਭਿਆਨਕ ਯੁੱਧ ਹੋਇਆ। ਤਾਂ ਉੱਥੇ ਕਾਲ ਜਮਨ ਸੀਗਾ। ਕਾਲ ਜਮਨ ਜਿਹੜਾ ਸੀ ਨਾ, ਬੜਾ ਤਗੜਾ ਉਹ ਸੀ। ਔਰ ਕਾਲ ਜਮਨ ਹਿੰਦੂ ਮਤ ਦੇ ਅਨੁਸਾਰ ਮੁਸਲਮਾਨ ਉਹਨੂੰ ਜੇ ਕੋਈ ਛੂਹ ਲਵੇਗਾ ਤਾਂ ਵੀ ਭ੍ਰਸ਼ਟ ਹੋ ਜਾਵੇਗਾ, ਉਹ ਇਹ ਮੰਨਦੇ ਆ। ਔਰ ਮੁਸਲਮਾਨ ਲੋਕ ਮੰਨਦੇ ਆ ਕਿ ਜੇ ਹਿੰਦੂ ਨੂੰ ਦੇਖ ਲਿਆ ਤੇ ਤੁਹਾਡੀ ਨਮਾਜ਼ ਕੀਤੀ, ਰੋਜ਼ੇ ਕੀਤੇ, ਸਭ ਭ੍ਰਸ਼ਟ ਹੋ ਜਾਣਗੇ। ਤਾਂ ਉੱਥੇ ਕਾਲ ਜਮਨ ਜਿਹੜਾ ਹੈ ਨਾ, ਭਗਵਾਨ ਕ੍ਰਿਸ਼ਨ ਦੇ ਸਾਹਮਣੇ ਆ ਕਰਕੇ ਲੜਦਾ ਹੈ ਤੇ ਧਮਕੀਆਂ ਦਿੰਦਾ ਹੈ, ਧਮਕੀਆਂ ਦਿੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਫਾਰਸੀ ਵਿੱਚ ਲਿਖਦੇ ਆ, ਸਤਿਗੁਰਾਂ ਨੇ ਉਹ ਬੜੀ ਪਿਆਰੀ ਕਵਿਤਾ, ਯੁੱਧਮਈ ਕਵਿਤਾ ਲਿਖੀ ਹੋਈ ਹੈ। ਫਿਰ ਉਹ ਕਹਿੰਦਾ ਕਾਲ ਜਮਨ, ਕਹਿੰਦਾ, ਜੰਗ ਦਰਾਇਦ ਕਾਲ ਜਮਨ ਬਗੋਇਦ ਕੀ ਮਨ ਫੌਜ ਕੋ ਸਾਹਮ, ਬਾ ਮਨ ਜੰਗ ਬਗੋ ਕੁਨ ਬਿਆ ਹਰਗਿਜ਼ ਦਿਲਮੋ ਨਾ ਜਰਾ ਕੁਨ ਵਾਹਮ। ਉਹ ਕਾਲ ਜਮਨ।